ਮੋਹਾਲੀ ਜ਼ਿਲ੍ਹੇ ਦੇ ਵਿੱਚ ਲੁੱਟਾਂ ਖੋਹਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ। ਹਾਲਾਂਕਿ ਚਾਰ ਜਿਹੜੇ ਨੌਜਵਾਨ ਨੂੰ ਗ੍ਰਿਫਤਾਰ ਵੀ ਕੀਤੇ। ਤਸਵੀਰਾਂ ਦੇਖ ਸਕਦੇ ਹੋ ਵੀ ਸੀਆਈਏ ਸਟਾਫ ਵੱਲੋਂ ਇਹ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹੀ ਉਹ ਲੋਕ ਨੇ ਜਿਹੜੇ ਗਲਤ ਤਰੀਕੇ ਦੇ ਨਾਲ ਜਿਹੜਾ ਜਿਸ ਕਹਦੇ ਵੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸੀ। ਫਿਲਹਾਲ ਜਿਸ ਤਰੀਕੇ ਦੇ ਨਾਲ ਮੋਹਾਲੀ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ, ਸੀਆਈਏ ਸਟਾਫ ਨੇ ਇਹ ਵੱਡੀ ਕਾਰਵਾਈ ਜਿਹੜੀ ਹੈ ਕੀਤੀ ਹੈ। ਸੋ ਕਿਸ ਤਰੀਕੇ ਦੇ ਨਾਲ ਇਨਡਰਾਈਵ ਐਪ ਦੇ ਜ਼ਰੀਏ ਇਹ ਗੱਡੀਆਂ ਨੂੰ ਗਲਤ ਤਰੀਕੇ ਦੇ ਨਾਲ ਪਹਿਲਾਂ ਬੁੱਕ ਕਰਦੇ ਸੀ, ਉਸ ਤੋਂ ਬਾਅਦ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸੀ। ਹਾਲਾਂਕਿ ਇਹ ਚਾਰੇ ਜਿਹੜੇ ਨੇ, ਜਿਨ੍ਹਾਂ ਦੀ ਪਛਾਣ ਜਿਹੜੀ ਰੋਹਿਤ ਸ਼ਰਮਾ ਪੁੱਤਰ ਵਜਿੰਦਰ ਸ਼ਰਮਾ, ਜੋ ਕਿ ਬਠਿੰਡਾ ਦਾ ਰਹਿਣ ਵਾਲਾ, ਦੂਸਰੇ ਪਾਸੇ ਮਨਪ੍ਰੀਤ ਸਿੰਘ ਉਰਫ ਮੰਨੂ, ਉਹ ਵੀ ਜ਼ਿਲ੍ਹਾ ਬਠਿੰਡਾ ਤੋਂ ਪਿੰਡ ਕੋਠਾ ਗੁਰੂ ਕਾ ਰਹਿਣ ਵਾਲਾ। ਉਸੇ ਤਰੀਕੇ ਦੇ ਨਾਲ ਦੋ ਹੋਰ ਜਿਹੜੇ ਨੌਜਵਾਨ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਹਾਲਾਂਕਿ ਏਜ ਫੈਕਟਰ ਦੀ ਗੱਲ ਕਰੀਏ ਤਾਂ ਲਗਭਗ 30 ਤੋਂ 35 ਸਾਲ ਜਿਹੜੀ ਉਮਰ ਹੈ ਨਾ ਨੌਜਵਾਨਾਂ ਦੀ। ਹਾਲਾਂਕਿ ਕਿਸ ਤਰੀਕੇ ਦੇ ਨਾਲ ਇਹ ਇਹਨਾਂ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਸੀ, ਕਦੋਂ ਇਸ ਦੀ ਸ਼ੁਰੂਆਤ ਹੋਈ, ਪੁਲਿਸ ਫਿਲਹਾਲ ਤਹਿਕੀਕਾਤ ਜਿਹੜੀ ਲਗਾਤਾਰ ਇਸ ਕੇਸ ਦੀ ਕਰ ਰਹੀ ਹੈ ਔਰ ਨਾਲ ਦੀ ਨਾਲ 4 ਦਿਨਾਂ ਦਾ ਰਿਮਾਂਡ ਜਿਹੜਾ ਹੈ ਪੁਲਿਸ ਨੇ ਹਾਸਲ ਕੀਤਾ। ਇਹਨਾਂ ਕੋਲੋਂ ਲਗਭਗ ਦੋ ਲੁੱਟੀਆਂ ਹੋਈਆਂ ਕਾਰਾਂ ਵੀ ਬਰਾਮਦ ਕਰ ਲਈਆਂ ਹੈ ਔਰ ਦੋ ਖੋਹ ਕੀਤੇ ਹੋਏ ਮੋਬਾਈਲ ਜਿਹੜੇ ਸੀ ਉਹ ਵੀ ਬਰਾਮਦ ਕੀਤੇ ਨੇ। ਔਰ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਕਿਉਂ ਇਸ ਪੂਰੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਂ ਕਹਿ ਲਈਏ ਵੀ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਸੀਗੀ ਜਿਹੜੀ।
ਐਂਡ ਇਮੀਡੀਏਟਲੀ ਉਹ ਤੋਂ ਬਾਅਦ ਇਹਨਾਂ ਨੇ ਆ ਕੇ ਨੈਕਸਟ ਅੰਜਾਮ ਦਿੱਤਾ ਸੀਗਾ ਵਾਰਦਾਤ ਨੂੰ। ਸੋ ਸਾਡੀ ਟੀਮਸ ਜਿਹੜੀਆਂ ਹੈਗੀਆਂ ਸੀਆਈਏ ਦੀ, ਇਮੀਡੀਏਟਲੀ ਉਹਦੇ ਮਗਰ ਲੱਗ ਕੇ ਸਾਰਾ ਡਾਟਾ ਵਗੈਰਾ ਰਿਟਰੀਵ ਕਰਾ ਕੇ ਤੇ ਉਹਦੇ ਨਾਲ ਦੀ ਨਾਲ ਉਹਨੂੰ ਫੋਲੋ ਅਪ ਕਰਦੇ ਰਹੇ। ਤੇ ਜਿਹੜੇ ਇਹ ਲੋਕ ਹੈਗੇ ਨੇ, ਇਹ ਸਿਰਸਾ ਜਾ ਕੇ ਫਿਰ ਜਿਹੜੇ ਹੈਗੇ ਉੱਥੇ ਇਹਨਾਂ ਨੇ ਠਾਰ ਕੀਤੀ ਸੀਗੀ, ਜੋ ਕਿ ਇਮੀਡੀਏਟਲੀ ਸਾਡੀ ਟੀਮਸ ਨੇ ਇਹਨਾਂ ਨੂੰ ਮੌਕੇ ਤੇ ਹੀ ਗੱਡੀ ਸਮੇਤ ਜਿਹੜਾ ਹੈਗਾ ਅਰੈਸਟ ਕਰ ਲਿੱਤਾ ਗਿਆ ਸੀਗਾ। ਤਿੰਨ ਬੰਦੇ ਪਹਿਲਾਂ ਅਰੈਸਟ ਹੋ ਗਏ ਸੀਗੇ। ਜਿਹੜਾ ਇੱਕ ਇਹਨਾਂ ਦਾ ਰਾਜਪੁਰੇ ਦਾ ਸੀਗਾ ਲੜਕਾ, ਉਹਨੂੰ ਬਾਅਦ 'ਚ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਾਅਦ 'ਚ ਅਰੈਸਟ ਕੀਤਾ ਗਿਆ। ਤੇ ਜਿਹੜੀ ਬਠਿੰਡੇ ਇਹਨਾਂ ਨੇ ਗੱਡੀ ਜਿੱਥੇ ਅੱਗੇ ਗਿਰਵੀ ਰੱਖੀ ਹੋਈ ਸੀਗੀ, ਉੱਥੋਂ ਆਪਾਂ ਜਿਹੜੀ ਹੈ ਸਾਡੀ ਟੀਮ ਨੇ ਇਮੀਡੀਏਟਲੀ ਰਿਕਵਰ ਕਰਾ ਲਿਆ ਸੀਗਾ। ਸੋ ਇਹਨਾਂ ਚੋਂ ਜਿਹੜੇ ਦੋਨੋਂ ਗੱਡੀਆਂ ਦੇ ਜੇ ਡਰਾਈਵਰਾਂ ਦੇ ਮੋਬਾਈਲ ਜਿਹੜੇ ਇਹਨਾਂ ਨੇ ਖੋਹ ਕੀਤੇ ਸੀਗੇ, ਉਹ ਵੀ ਰਿਕਵਰ ਹੋ ਚੁੱਕੇ ਨੇ। ਐਂਡ ਸੈਕੰਡਲੀ ਜਿਹੜਾ ਹੈਗਾ ਦੂਜੀ ਜਿਹੜੀ ਮੋਬਾਈਲ ਸੀਗਾ, ਜਿਹੜਾ ਕਿ ਇੱਕ ਉਹ ਮਰੇ ਹੋਏ ਬੰਦੇ ਦੇ ਨਾਂ ਤੇ ਇਸ਼ੂਡ ਸੀਗਾ, ਉਹ ਵੀ ਇਹਨਾਂ ਕੋਲੋਂ ਰਿਕਵਰ ਕਰ ਲਿੱਤਾ ਗਿਆ ਹੈ।
ਹਰਮਿੰਦਰ ਜੀ, ਤੁਸੀਂ ਗਰਾਊਂਡ ਤੇ ਸੀਗੇ, ਜਿਸ ਤਰੀਕੇ ਨਾਲ ਤੁਸੀਂ ਇਨਵੈਸਟੀਗੇਸ਼ਨ ਕੀਤੀ, ਅਸਲ 'ਚ ਕੀ ਕਾਰਨ ਲੱਗਿਆ ਵੀ ਇਹਨਾਂ ਨੂੰ ਮਤਲਬ ਈਜ਼ੀ ਮਨੀ ਦੇ ਤੌਰ ਦੇ ਉੱਪਰ ਇਸ ਨੂੰ ਦੇਖਿਆ ਜਾ ਸਕਦਾ ਜਾਂ ਕੋਈ ਹੋਰ ਕਾਰਨ ਰਹੇ ਇਹਦੇ ਪਿੱਛੇ?
ਦੇਖੋ ਜੀ, ਇਹ ਸਾਰੇ ਬੰਦੇ ਜਿਹੜੇ ਮੈਂ ਇਹਨਾਂ ਦੀ ਇੰਟਰੋਗੇਸ਼ਨ ਹੁਣ ਤੱਕ ਕੀਤੀ ਆ, ਮਤਲਬ ਇਹ ਸਾਰੇ ਬੰਦੇ ਜਿਹੜੇ ਹੈਗੇ ਨੇ ਫਿਲਹਾਲ ਇੱਕ ਘਰ ਤੋਂ ਬੇਦਖਲ ਕੀਤਾ ਹੋਇਆ, ਉਹਨੂੰ ਇੱਕ ਘਰ ਤੋਂ ਬੇਦਖਲ ਕੀਤਾ ਹੋਇਆ ਤੇ ਇੱਕ ਨੇ ਦੱਸਿਆ ਵੀ ਮੇਰੀ ਪਰਿਵਾਰ ਦੇ ਵਿੱਚ ਨਹੀਂ ਬਣਦੀ ਤੇ ਉਹ ਇਸ ਥੋੜਾ ਟਾਈਮ ਪਹਿਲਾਂ ਇੱਥੇ 80 ਸੈਕਟਰ ਦੇ ਵਿੱਚ ਆਇਡੈਂਟੀਫਾਈ ਕਰਦੇ ਆ, ਕੁਝ ਸਮਾਂ ਪਹਿਲਾਂ ਕਮਰਾ ਲੈ ਕੇ ਵੀ ਉਹਨੇ ਕਿਰਾਏ ਤੇ ਰਿਹਾ ਸੀ, ਜਿਹਦੇ ਬਾਰੇ ਉਹਨੂੰ ਸਾਰੀ ਮਤਲਬ ਇੱਥੇ ਲੋਕਲ ਏਰੀਏ ਦੀ ਜਾਣਕਾਰੀ ਸੀ। ਜਿਸ ਦਿਨ ਇਹਨਾਂ ਨੇ ਇਨਡਰਾਈਵ ਤੇ ਐਪ ਬੁੱਕ ਕੀਤੀ ਆ, ਦੋਨੇ ਜਿਹੜੀ ਐਪ ਬਾਰੇ ਦੋਨੋਂ ਵਾਰ ਇਹਨਾਂ ਨੇ ਜਿਹੜੀ ਹੈਗੀ ਆ ਸੀਪੀ ਮਾਲ ਦੇ ਕੋਲੇ ਮਤਲਬ ਇਹਨਾਂ ਨੇ ਐਪ ਜਿਹੜੀ ਆਪਣਾ ਰਾਈਡ ਜਿਹੜੀ ਬੁੱਕ ਕਰਵਾਈ ਸੀ ਸੀਪੀ ਮਾਲ ਤੋਂ। ਔਰ ਸਨੇਟੇ ਚੌਂਕੀ ਦੇ ਨੇੜੇ ਜਾ ਕੇ, ਦੋਨੇ ਸੁਨਸਾਨ ਏਰੀਆ ਹੈਗਾ, ਕਿਉਂਕਿ ਇਹਨਾਂ ਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਸੀਗੀ, ਉੱਥੇ ਇਹਨਾਂ ਨੇ ਜਾ ਕੇ ਜਿਹੜੀ ਇਹ ਮਤਲਬ ਗੱਡੀ ਖੋਹੀ ਸੀ। ਫਿਲਹਾਲ ਇਹ ਕੋਈ ਵੀ ਬੰਦੇ ਜਿਹੜੇ ਹੈਗੇ ਨੇ ਸਾਰੇ ਵਿਹਲੇ ਨੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਨਹੀਂ ਕਰਦੇ। ਤੇ ਹੁਣ ਇਹਨਾਂ ਨੇ ਕੀ ਕੀਤਾ ਸੀਗਾ, ਜਿਹੜੀ ਫਸਟ ਗੱਡੀ ਖੋਹੀ ਸੀਗੀ ਇਹਨਾਂ ਨੇ, ਫਸਟ ਗੱਡੀ ਤੇ ਇਹਨਾਂ ਨੇ ਜਿਹੜਾ ਹੈਗਾ ਜਾਲੀ ਨੰਬਰ ਲਾਇਆ, ਉਹ ਟੈਕਸੀ ਨੰਬਰ ਗੱਡੀ ਸੀਗੀ, ਉੱਤੇ ਜਾਲੀ ਨੰਬਰ ਇਹਨਾਂ ਨੇ HR number ਲਾ ਕੇ ਇੱਕ ਉੱਥੇ ਆਪਣੇ ਜਾਣਕਾਰ ਉਹ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਹੈ, ਜਿਹਨੂੰ ਇਹਨਾਂ ਨੇ ਗੱਡੀ ਉਹਨਾਂ ਨੂੰ ਇੱਕ ਬਿਮਾਰੀ ਦਾ ਬਹਾਨਾ ਲਾਇਆ ਵੀ ਸਾਡਾ ਫਾਦਰ ਬਿਮਾਰ ਹੈਗਾ, ਤੇ ਉਹਨਾਂ ਨੂੰ ਇਹਨਾਂ ਨੇ 30,000 ਦੇ ਵਿੱਚ ਗਹਿਣੇ ਕਰ ਦਿੱਤੀ ਸੀ। ਬਾਕੀ ਕਿਉਂਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ ਸੀ, ਉਹ ਕਹਿੰਦੇ ਮੈਂ ਬਾਕੀ ਮੈਨੂੰ ਕਾਗਜ਼ ਪੱਤਰ ਪਹਿਲਾਂ ਦਿਖਾਓ, ਫਿਰ ਮੈਂ ਉਸ ਹਿਸਾਬ ਦੇ ਨਾਲ ਹੀ ਜਿਹੜਾ ਹੈਗਾ ਅੱਗੇ ਕਰੂੰਗਾ। ਮਤਲਬ ਉਹ ਵੀ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਲਈ ਆ, ਉਹ ਵੀ ਭੋਲੇ ਭਾਲੇ ਬੰਦੇ ਹੈਗੇ ਆ। ਉਹਨਾਂ ਨੂੰ ਮੁਕੱਦਮੇ ਦੇ ਵਿੱਚ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੁਆਇਨ ਕਰਵਾ ਕੇ ਐਜ ਏ ਵਿਟਨੈਸ ਵੀ ਰੱਖਿਆ ਉਹਨਾਂ ਨੂੰ। ਉੱਥੋਂ ਹੀ ਅਸੀਂ ਜਿਹੜੀ ਫਸਟ ਗੱਡੀ ਜਿਹੜੀ ਹੈਗੀ ਆ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਖੜੀ ਸੀਗੀ, ਉੱਥੋਂ ਹੀ ਅਸੀਂ ਗੱਡੀ ਉਹਨਾਂ ਕੋਲੋਂ ਲੈ ਕੇ ਆਂਦੀ ਫਸਟ ਗੱਡੀ।
ਰਵਿੰਦਰ ਜੀ, ਜਿਵੇਂ ਇਹ ਬਠਿੰਡੇ ਦੇ ਰਹਿਣ ਵਾਲੇ ਨੇ ਤਿੰਨ, ਲਗਭਗ ਇੱਕ ਪਟਿਆਲੇ ਦਾ, ਇਹ ਤਿੰਨੇ ਆਪਸ 'ਚ ਜਾਣਦੇ ਸੀ ਪਹਿਲਾਂ, ਕੋਈ ਇੰਟਰਲਿੰਕਡ ਹੈ, ਕੋਈ ਪਹਿਲਾਂ ਯਾਰ ਦੋਸਤ ਨੇ ਜਾਂ ਇੱਥੇ ਆ ਕੇ ਮਿਲੇ ਨੇ?
ਇਹ ਤਿੰਨੇ ਜਿਹੜੇ ਬਠਿੰਡੇ ਦੇ ਰਹਿਣ ਵਾਲੇ ਨੇ, ਤਿੰਨੇ ਇਹ ਪਹਿਲਾਂ ਇੱਕ ਦੂਸਰੇ ਨੂੰ ਜਾਣਦੇ ਸੀਗੇ। ਜਿਹੜਾ ਚੌਥਾ ਰਾਜਪੁਰ ਏਰੀਆ ਦਾ ਰਹਿਣ ਵਾਲਾ ਬੰਦਾ ਹੈਗਾ, ਉਹਦੇ ਵਿੱਚ ਜਿਹੜੇ ਬਠਿੰਡੇ ਤਿੰਨ ਬੰਦੇ ਰਹਿਣ ਵਾਲੇ ਨੇ ਉਹਨਾਂ ਵਿੱਚੋਂ ਇੱਕ ਬੰਦੇ ਨੂੰ ਜਾਣਦਾ ਸੀਗਾ, ਮਤਲਬ ਕਾਮਨ ਫਰੈਂਡ ਹੋ ਗਏ ਚਾਰੋਂ ਬੰਦੇ ਜਿਹੜੇ ਹੈਗੇ ਨੇ। ਫਸਟ ਵਾਰਦਾਤ ਜਿਹੜੀ ਹੈਗੀ ਇਹਨਾਂ ਨੇ ਫਸਟ ਗੱਡੀ ਦੇ ਵਿੱਚ ਵਾਰਦਾਤ ਜਿਹੜੀ ਕੀਤੀ ਉਹ ਚਾਰ ਜਣਿਆਂ ਨੇ ਕੀਤੀ ਸੀਗੀ, ਉਹ 'ਚ ਉਹ ਰਾਜਪੁਰੇ ਵਾਲਾ ਬੰਦਾ ਇਨਵੋਲਵ ਸੀ। ਸੈਕੰਡ ਵਾਰ ਜਿਹੜੀ ਹੈਗੀ ਆ ਉਹ ਤਿੰਨੋਂ ਜਿਹੜੇ ਬਠਿੰਡੇ ਵਾਲੇ ਬੰਦੇ ਨੇ ਉਹਨਾਂ ਨੇ ਕੀਤੀ ਸੀਗੀ।
ਕੋਈ ਕ੍ਰਿਮੀਨਲ ਹਿਸਟਰੀ ਹੈਗੀ ਇਹਨਾਂ ਚਾਰਾਂ ਦੀ?
ਕ੍ਰਿਮੀਨਲ ਹਿਸਟਰੀ ਹੈਗੀ ਜੀ, ਇੱਕ ਦੇ ਖਿਲਾਫ ਮੁਕੱਦਮਾ ਲੜਾਈ ਝਗੜੇ ਦਾ ਪਹਿਲਾਂ ਪਰਚਾ ਦਰਜ ਹੈਗਾ ਜੀ, ਇੱਕ ਦੇ ਖਿਲਾਫ ਜਿਹੜਾ ਪਹਿਲਾਂ ਐਨਡੀ ਦਾ ਮੁਕੱਦਮਾ ਦਰਜ ਹੈ ਥਾਣਾ ਆਪਣਾ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ 'ਚ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਸਵੀਰਾਂ ਇੱਕ ਵਾਰ ਲਗਾਤਾਰ ਦਿਖਾ ਰਹੇ ਸੀ। ਦੂਸਰੇ ਪਾਸੇ ਇਹ ਵੀ ਦੱਸਦੀ ਵੀ ਕਿਉਂ ਜਿਹੜਾ ਈਜ਼ੀ ਮਨੀ ਦੇ ਤੌਰ ਦੇ ਉੱਪਰ ਇਸ ਨੂੰ ਦੇਖਿਆ ਜਾ ਸਕਦਾ ਜਾਂ ਫਿਰ ਕਹਿ ਲਈਏ ਵੀ ਕੋਈ ਹੋਰ ਕਾਰਨ ਰਿਹਾ, ਪਰ ਫਿਲਹਾਲ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਲਗਾਤਾਰ ਕਰ ਰਹੀ ਹੈ। ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਅਸਲ 'ਚ ਕੀ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।